ਅੱਜ ਫੇਰ ਆ ਗਏ ਦਾਰੂ ਪੀ ਕੇ, ਲੈ ਦੱਸ ਕੀ ਬਣੂਗਾ ਅੱਜ ਸਾਡਾ।
ਹਾਂ ਓਏ, ਕਿੱਥੇ ਤੇਰੀ ਮਾਂ? ਹੈਂ?
ਮਾਂ ਜੀ, ਮੰਮਾ ਜੀ, ਸਾਡੇ ਸਕੂਲ ਦੀ ਫੀਸ ਭਰਨ ਵਾਲੀ ਵੀ ਹੁੰਦੇ, ਡੈਡੀ ਨੂੰ ਕਹਿੰਦੇ ਸਾਡੀ ਫੀਸ ਭਰ ਦੇਣਾ, ਤੇ ਡੈਡੀ ਰੋਜ਼ ਦਾਰੂ ਪੀ ਕੇ ਆ ਜਾਂਦੇ ਨੇ ਤੇ ਕਿਤਾਬਾਂ ਵੀ ਲੈਣ ਵਾਲੀਆਂ ਨੇ।
ਮੈਂ ਕੀ ਕਰਾਂ ਪੁੱਤ, ਉਹਨਾਂ ਨੂੰ ਰੋਜ਼ ਸਮਝਾਈ ਦਾ ਵੀ ਦਾਰੂ ਨਾ ਪੀਆ ਕਰੋ, ਨਾ ਪੀਆ ਕਰੋ, ਬੱਚਿਆਂ ਦੇ ਬਾਰੇ ਮਾੜਾ ਮੋਟਾ ਸੋਚ ਲਿਆ ਕਰੋ। ਕੀ ਕਰਿਆ ਜਾਵੇ ਹੁਣ, ਜਦੋਂ ਸਮਝਦੇ ਹੀ ਨਹੀਂ ਹੈਗੇ, ਹਨਾ।
ਆਹ ਡੈਡੀ ਦੀ ਬਾਹਲੀ ਮਾੜੀ ਗੱਲ ਹੈ, ਰੋਜ਼ ਦਾਰੂ ਪੀ ਕੇ ਆ ਜਾਂਦੇ ਨੇ।
ਹੋਰ ਪੁੱਤ, ਤੁਸੀਂ ਵੀ ਮਾੜਾ ਮੋਟਾ ਸਮਝਾਇਆ ਕਰੋ, ਕੀ ਪਤਾ ਸਮਝ ਹੀ ਜਾਵੇ ਤੁਹਾਡੇ।
ਹੁਣ ਤੁਸੀਂ ਕਿਤਾਬਾਂ ਵੀ ਨੀ ਦਵਾ ਕੇ ਦਿੱਤੇ, ਨਾਲ ਨਵਾਂ ਬੈਗ ਲੈਣਾ।
ਹਾਂ ਪੁੱਤ, ਤੈਨੂੰ ਅਸੀਂ ਬੈਗ ਵੀ ਲੈ ਕੇ ਦੇਵਾਂਗੇ, ਕਿਤਾਬਾਂ ਵੀ ਲੈ ਕੇ ਦੇਵਾਂਗੇ। ਤੇਰੇ ਡੈਡੀ ਨੂੰ ਆ ਜਾਂਦੇ, ਉਹ ਤਾਂ ਡੱਕੇ ਬੈਠੇ ਨੇ ਅੰਦਰ, ਠੀਕ ਹੈ?
ਉੱਥੇ ਨਾ ਮੇਰੇ ਸਾਡੇ ਕਲਾਸ 'ਚ ਜਵਾਕਾਂ ਕੋਲ ਇੰਨੀ ਸੋਹਣੀ ਸੋਹਣੀ ਵਰਦੀਆਂ ਨੇ, ਇੰਨੇ ਸੋਹਣੇ ਕਾਪੀਆਂ ਨੇ, ਸਾਰੇ ਇੰਨੇ ਸੋਹਣੇ ਸੋਹਣੇ ਬੈਗ ਨੇ, ਸਾਨੂੰ ਵੀ ਦਵਾ ਕੇ ਦੇ ਦਿਓ।
ਕੋਈ ਨਾ ਪੁੱਤ, ਮੈਂ ਤੇਰੇ ਡੈਡੀ ਨੂੰ ਕਹੂੰਗੀ, ਉਹਨੂੰ ਸਮਝਾਇਆ ਕਰੀਏ, ਆਪਾਂ ਤਿੰਨੇ ਜਾਣੇ ਬਹਿ ਕੇ ਤਿੰਨੇ ਜਾਣੇ ਸਮਝਾਵਾਂਗੇ ਉਹਨੂੰ ਵੀ ਬੱਚਿਆਂ ਦੇ ਬਾਰੇ ਮਾੜਾ ਮੋਟਾ ਸੋਚਿਆ ਕਰੋ। ਫਿਰ ਕਹਿਣੇ ਆ ਕੇ ਘਰ ਮੇਰਾ ਵੀ ਦਿਲ ਥੋੜਾ ਹੁੰਦਾ ਗਾ ਨਾ। ਕੋਈ ਗੱਲ ਨਹੀਂ, ਆਪਾਂ ਉਹਨਾਂ ਨੂੰ ਸਮਝਾਵਾਂਗੇ, ਆ ਜਾਂਦੇ ਉਹਨਾਂ ਨੂੰ ਘਰੇ, ਠੀਕ ਹੈ?
ਉਹ ਤੁਹਾਨੂੰ ਸੁਣਦਾ ਨਹੀਂ ਓਏ? ਮੈਂ ਕਹੀ ਜਾਂਦਾ ਮੈਨੂੰ ਰੋਟੀ ਲਿਆ ਦਿਓ, ਰੋਟੀ। ਰੋਟੀ ਕਿਉਂ ਨਹੀਂ ਲਿਆ ਕੇ ਦਿੰਦੇ ਓਏ?
ਉਹਦੇ ਲੈ।
ਹੈਂ ਓਏ?
ਐਂ ਕਰਦਾ, ਕਹਿੰਦੇ ਰੋਟੀਆਂ ਮੰਗਦਾ ਗਾ ਹੁਣ ਸਾਥੋਂ ਇਹ।
ਹਾਂ, ਮੈਨੂੰ ਯਾਰ ਤੁਸੀਂ ਸਮਝ ਕੀ ਰੱਖਿਆ ਮੈਨੂੰ ਤੁਸੀਂ ਨੇ? ਮੈਨੂੰ ਨਾ, ਮੈਨੂੰ ਰੁਪਈਏ ਦੇ।
ਮੇਰੇ ਕੋਲ ਨਹੀਂ ਹੈਗੇ ਜੀ ਪੈਸੇ।
ਮੈਨੂੰ ਕੋਈ ਪਤਾ ਨਹੀਂ ਯਾਰ, ਜਿੱਥੋਂ ਮਰਜ਼ੀ ਲਿਆਓ ਯਾਰ, ਮੈਂ ਤੁਹਾਡਾ ਸਾਰਾ ਭੰਨ ਦੂੰਗਾ। ਮੈਨੂੰ ਰੁਪਈਏ ਚਾਹੀਦੇ ਨੇ, ਮੈਨੂੰ ਰੁਪਈਏ ਦੇ, ਕਿਤੋਂ ਮਰਜ਼ੀ ਦੇ ਲਿਆ ਕੇ।
ਸਾਡੇ ਕੋਲ ਪੈਸੇ ਨੇ, ਸਾਨੂੰ ਪਤਾ ਤੁਸੀਂ ਫੜਾਉਣੇ ਹੋਗੇ, ਜਿਹੜੇ ਦਿਹਾੜੀ ਲਾਉਣੇ ਹੋ ਵੀ ਤੁਸੀਂ। ਸਾਡੇ
ਮੈਨੂੰ ਕੋਈ ਪਤਾ ਨਹੀਂ ਓਏ, ਮੈਨੂੰ ਰੁਪਈਏ ਦੇ ਲਿਆ ਕੇ ਯਾਰ। ਮੈਂ ਦਾਰੂ ਪੀਣੀ ਹੈਗੀ ਓਏ, ਮੈਨੂੰ ਲਿਆਓ ਦਾ, ਮੈਨੂੰ ਨਹੀਂ ਪਤਾ ਯਾਰ ਓਏ।
ਤੁਸੀਂ ਆਪਦਾ ਢਿੱਡ ਵੀ ਤੋਰ ਸਕਦੇ, ਅਸੀਂ
ਤੈਨੂੰ ਪਤਾ ਮੈਂ ਕੌਣ ਹੁੰਨਾ ਗਾ? ਮੇਰਾ ਨਾਂ ਹੈਗਾ ਜੰਟਾ ਭਮੀਰੀ, ਮੈਨੂੰ ਜੰਟਾ ਭਮੀਰੀ ਕਹਿੰਦੇ ਨੇ। ਅੱਛਾ। ਹਾਂ, ਲਵੇ ਲਾਉਣੇ ਪਿੰਡਾਂ ਵਾਲੇ ਦਾ ਸਾਰਿਆਂ ਨੂੰ ਪਤਾ ਓਏ, ਮੈਥੋਂ ਚੱਲਦੇ ਨੇ ਸਾਰੇ, ਕੌਣ ਆ ਮੈਂ। ਮੈਨੂੰ ਪੈਸੇ ਦੇ ਦਿਓ, ਨਹੀਂ ਮੈਂ ਤੁਹਾਡਾ ਜਲੂਸ ਕੱਢ ਦੂੰ ਸਾਰਿਆਂ ਦਾ, ਮੈਂ ਤੁਹਾਨੂੰ ਦੱਸਾਂ।
ਮੈਂ ਤਾਂ ਬੱਚਿਆਂ ਦੀ ਫੀਸ ਭਰਨ ਜੋਗੇ ਰੱਖੇ ਹੋਏ ਨੇ।
ਕੋਈ ਫੀਸਾਂ ਫੂਸਾਂ ਨਹੀਂ ਹੈਗੀਆਂ ਓਏ, ਇੱਥੇ ਸਾਡਾ ਹੀ ਰਾਜ ਚੱਲਦਾ ਗਾ। ਮੈਨੂੰ ਰੁਪਈਏ ਚਾਹੀਦੇ ਇਸੇ ਟਾਈਮ, ਮੈਨੂੰ ਰੁਪਈਏ ਦੇ ਦੇ, ਨਹੀਂ ਐਵੇਂ ਘਰੇ ਕੋਈ ਗੜਬੜ ਹੋ ਜੂ, ਖਰਾਬ ਹੋ ਜੂ ਕੰਮ। ਆਹ ਮੋਟਰਸਾਈਕਲ ਦਾ ਦੇ ਓਏ। ਆਹ।
ਮੇਰੇ ਡੈਡੀ ਸਾਨੂੰ ਕੁੱਟਣਗੇ ਨਾ, ਤੁਹਾਨੂੰ ਕੁੱਟਣਗੇ ਨਾ ਜਿਹੜੇ ਹਨਾ, ਫਿਰ ਜਿਹੜੇ ਸਾਡੇ ਵਾਲੇ ਗੱਲਾਂ ਫੀਸ ਵਾਲੇ ਉਹੀ ਦੇ ਦਿਓ। ਮੰਮਾ ਜੀ, ਮੰਮਾ ਜੀ ਨਾਲ ਡੈਡੀ ਸਾਨੂੰ ਕੁੱਟਣਗੇ, ਨਾਲੇ ਤੁਹਾਨੂੰ ਕੁੱਟਣਗੇ, ਨਾਲੇ ਹਨਾ, ਜਿਹੜੇ ਸਾਡੇ ਵਾਲੇ ਗੱਲਾਂ ਉਹੀ ਦੇ ਦਿਓ।
ਉਹ ਪੁੱਤ, ਮੈਂ ਤਾਂ ਤੁਹਾਡੇ ਨਾ ਫੀਸਾਂ ਵਾਸਤੇ ਪੈਸੇ ਰੱਖੇ ਸੀ, ਫਿਰ ਹੁਣ ਜੇ ਤੰਗ ਕਰੀ ਜਾਂਦਾ, ਆਪਾਂ ਨੂੰ ਦੇਣੇ ਪੈਣਗੇ, ਹਨਾ।
ਹਾਂਜੀ, ਨਹੀਂ ਫਿਰ ਡੈਡੀ ਆਪਾਂ ਨੂੰ ਕੁੱਟਣਗੇ, ਫੀਸ ਵਾਲੇ ਦੇ
ਚਲ ਦੇਖ ਲੈਣਾ, ਆਪਾਂ ਥੋੜੇ ਘਣੇ ਦੇ ਦਿੰਦੇ ਆ ਨਾ ਵਿੱਚ।
ਹਾਂਜੀ।
ਉਹਨਾਂ ਦਾ ਨਹੀਂ ਹੈਗੇ ਕੁਛ, ਮੈਨੂੰ ਤਾਂ ਹੈਗਾ ਵੀ ਜਵਾਕਾਂ ਦੀ ਫੀਸਾਂ ਭਰਨੀਆਂ ਨੇ, ਰੋਜ਼ ਫੋਨ ਆਉਂਦਾ ਸਕੂਲ ਦੇ ਵਿੱਚੋਂ, ਹਨਾ।
ਹਾਂਜੀ।
ਲਿਆ ਓਏ।
ਕਰਨਾ ਹਨਾ, ਆ ਦੇ ਦਿੰਦੇ।
ਲਿਆ ਓਏ, ਫੜਾ ਓਏ ਦੇ।
ਵਾਸਤੇ ਰੱਖੇ ਹੋਏ ਸੀਗੇ, ਇਹ ਦੇ ਦਿੰਦੇ। ਚੱਲ ਚੁੱਪ ਕਰ, ਤੇਰੀ ਫੀਸ ਤਾਂ ਭਰ ਦਾਂਗੇ। ਆ ਲਓ ਜੀ, ਆਹੀ ਨੇ ਸਾਡੇ ਕੋਲ ਪੈਸੇ, ਹੋਰ ਨਹੀਂ ਸਾਡੇ ਕੋਲ ਹੈਗੇ, ਇਹੀ ਮੈਂ ਤਾਂ ਜਵਾਕਾਂ ਦੇ।
ਓਏ ਬੱਲੇ ਬੱਲੇ, ਉਹ ਗੱਲ ਬਣ ਗਈ ਪੈਸੇ ਆ ਅੱਜ
ਮੈਂ ਮੈਨੂੰ ਦੇ ਦਿਓ ਜੇ ਪੈਸੇ, ਜਵਾਕਾਂ ਦੀ ਫੀਸ ਭਰਨੀ ਹੈ।
ਓਏ ਮੈਂ ਤਾਂ ਐਸ ਕਰਨੀ ਆਇਆ ਓਏ, ਮੈਂ ਦਾਰੂ ਪੀਣੀ ਆ ਸਾਰੀ, ਅੱਜ ਦਾ ਇੱਕ ਪੇਟੀ ਆ ਜਾਊਗੀ।
ਤੇ ਜਦੋਂ ਅਸੀਂ ਫੀਸ ਭਰਨੀ ਆ।
ਓਏ ਕਿਹੜੀ ਫੀਸ? ਕਿੱਥੇ ਪੜ੍ਹਦੀ ਆ ਤੂੰ?
ਪ੍ਰਾਈਵੇਟ ਸਕੂਲ 'ਚ।
ਕੋਈ ਫੀਸ ਨਹੀਂ ਹੈਗੀ ਤੁਹਾਡੇ ਲਈ ਇਸ ਘਰ ਦੇ ਵਿੱਚ।
ਸਕੂਲ 'ਚ ਨਾਮ ਕਰ ਦੇਣਗੇ ਡੈਡੀ ਜੀ।
ਕੁਛ ਵੀ ਹੋ ਜੇ, ਮੈਂ ਤੁਹਾਨੂੰ ਦੱਸਾਂ, ਮੈਨੂੰ ਕੋਈ ਕਿਸੇ ਦੀ ਪੜ੍ਹਾਈ ਦਾ ਨਹੀਂ ਹੈ।
ਪਤਾ ਇਹਨੂੰ ਤਾਂ ਦਾਰੂ ਤੱਕ ਦਾ ਹੀ ਹੈਗਾ, ਦਾਰੂ ਪੀਣ ਦਾ ਹੀ ਧਿਆਨ ਆ ਗਿਆ ਇਹਨੂੰ ਤਾਂ। ਇਹ ਤਾਂ ਦਾਰੂ ਆ ਸਾਰੀ ਕੁਛ।
ਓਏ ਅਸੀਂ ਸਰਦਾਰ ਹੁੰਦੇ ਆ ਸਰਦਾਰ, ਅਸੀਂ ਦਾਰੂ ਪੀਵਾਂਗੇ ਇੱਕ ਠੋਕ ਕੇ।
ਸਾਡੇ ਵੀ ਘਰ ਪਾੜੋ ਤੁਸੀਂ ਮਾਲਕਾ, ਸਾਡੇ ਇਹ ਦਾਰੂ ਪੀਣੋਂ ਹਟ ਜਾਣ ਮਾਲਕਾ, ਮੇਰੇ ਬੱਚਿਆਂ ਦਾ ਭਵਿੱਖ ਬਣ ਜੂਗਾ, ਸਾਡਾ ਘਰ ਉੱਜੜਨ ਤੋਂ ਬਚ ਜੂਗਾ। ਇਹ ਮੇਰੇ ਪਰਮਾਤਮਾ ਸਾਡੇ ਤੇ ਮਿਹਰ ਕਰੋ। ਦਾਰੂ ਨੇ ਤਾਂ ਜੀ ਬਾਹਲੇ ਘਰ ਉਜਾੜੇ ਨੇ, ਕਈਆਂ ਭੈਣਾਂ ਦੇ ਘਰ ਉਜਾੜੇ ਨੇ। ਹੇ ਮਾਲਕਾ, ਮੇਰਾ ਘਰ ਵਸਦਾ ਰਸਦਾ ਰਹੇ, ਦੁਬਾਰਾ ਨਾ।
ਮੈਂ ਨਸ਼ੇ ਦੇ ਵਿੱਚ ਪਾਗਲ ਹੋ ਗਿਆ ਹੈ ਨਾ, ਮੈਂ ਬੱਚਿਆਂ ਦੇ ਇਹ ਗੱਲੇ ਤੱਕ ਵੀ ਨਹੀਂ ਛੱਡਿਆ। ਮੈਂ ਕਿੱਡਾ ਪਾਪੀ ਬੰਦਾ ਹੈਗਾ, ਜਿਹੜੇ ਨੇ ਆਪਦੇ ਬੱਚਿਆਂ ਦੇ 10-10 ਰੁਪਏ ਵੀ ਜੋੜੇ ਹੋਏ ਨਹੀਂ ਛੱਡੇ। ਮੈਂ ਸਭ ਕੁਝ ਖਤਮ ਕਰਤਾ, ਸਭ ਕੁਝ ਖਤਮ ਕਰਤਾ ਮੈਂ। ਪਰ ਮੈਂ ਅੱਜ ਤੋਂ ਬਾਅਦ ਨਸ਼ਾ ਨਹੀਂ ਕਰਾਂਗਾ। ਉਹ ਲਖਵੀਰ।
ਹਾਂਜੀ।
ਬੈਠ ਇੱਥੇ ਯਾਰ। ਆਹ ਰੁਪਈਏ ਤੂੰ ਰੱਖ ਲੈ ਬੱਚਿਆਂ ਦੀ ਫੀਸ ਵਾਸਤੇ। ਤੇ ਮੈਂ ਮਨ ਬਣਾ ਲਿਆ ਵੀ ਮੈਂ ਅੱਜ ਤੋਂ ਬਾਅਦ ਨਸ਼ਾ ਨਹੀਂ ਕਰੂੰਗਾ।
ਠੀਕ ਹੈ ਜੀ।
ਕਿਉਂਕਿ ਮੇਰੇ ਅੰਦਰ ਵੀ ਉਹ ਜਾਗਦੀ ਜ਼ਮੀਰ ਹੈਗੀ ਕਿ ਮੈਂ ਆਪਣੇ ਬੱਚਿਆਂ ਦਾ ਭਵਿੱਖ ਦਾਅ ਤੇ ਲਾ ਰਿਹਾ ਹੈਗਾ, ਕੱਲਾ ਇਸ ਦੋ ਘੁੱਟ ਦਾਰੂ ਦੇ ਪਿੱਛੇ। ਇਹਨੂੰ
ਤਾਂ ਤੁਹਾਨੂੰ ਸਮਝਾਉਂਦੇ ਆ ਜੀ, ਬੱਚਿਆਂ ਦੇ ਫੀਸਾਂ ਭਰਿਆ ਕਰੋ ਤੇ ਬੱਚਿਆਂ ਨੂੰ ਵਧੀਆ ਭਵਿੱਖ ਇਹਨਾਂ ਦਾ ਬਣਾਈਏ, ਹਨਾ।
ਮੇਰੀ ਬੁੱਧੀ ਭ੍ਰਿਸ਼ਟ ਹੋ ਗਈ ਸੀ, ਮੈਂ ਨਸ਼ੇ ਵਾਲਿਆਂ ਦੇ ਜਾਲ ਦੇ ਵਿੱਚ ਫਸ ਗਿਆ ਸੀ। ਮੈਨੂੰ ਸਮਝ ਨਹੀਂ ਆਈ ਹੈਗੀ ਗੱਲ, ਕਿਉਂਕਿ ਜਿਹੜਾ ਸਾਡਾ ਬੈਠਣਾ ਉੱਠਣਾ ਸੀਗਾ ਨਾ, ਉਹ ਸੁਸਾਇਟੀ ਬਹੁਤ ਗਲਤ ਸੀ। ਉੱਥੋਂ ਕਈ ਬੰਦੇ ਵਾਪਸ ਹੀ ਨਹੀਂ ਆਉਂਦੇ ਹੈਗੇ। ਯਕੀਨ ਮੰਨੀਂ, ਕਈਆਂ ਨੇ ਤਾਂ ਪਤਾ ਹੀ ਨਹੀਂ ਘਰ ਦਾ ਕੀ ਕੀ ਵੇਚ ਦਿੱਤਾ।
ਮੈਂ ਕਹਿੰਦਾ ਮੈਂ ਪਰਮਾਤਮਾ ਤੋਂ ਮਾਫੀ ਮੰਗਦਾ ਵੀ ਮੈਂ ਬਹੁਤ ਗਲਤ ਸੀਗਾ। ਮੈਂ ਇਸ ਦਾਰੂ ਦੇ ਪਿੱਛੇ ਲੱਗ ਕੇ ਮੈਂ ਆਪਣੇ ਬੱਚਿਆਂ ਦਾ ਦਿਲ ਦੁਖਾਇਆ, ਮੈਂ ਪਰਿਵਾਰ ਨੂੰ ਤੰਗ ਪਰੇਸ਼ਾਨ ਕੀਤਾ, ਪਰ ਮੈਂ ਮੈਂ ਇਹਨੂੰ ਛੱਡ ਦੇ ਯਾਰ, ਇਹ ਅੱਜ ਤੋਂ ਬਾਅਦ ਨਹੀਂ ਪੀਣੀ।
ਅੱਜ ਤੋਂ ਸਹੁੰ ਪਾ ਲਓ ਬਸ ਤੁਸੀਂ ਵੀ।
ਉਰੇ ਆ ਪੁੱਤ ਓਏ, ਉਰੇ ਆ। ਕਿੰਨਾ ਸੋਹਣਾ ਪੁੱਤ ਹੈਗਾ। ਦੇਖ ਪੁੱਤ, ਅੱਜ ਤੋਂ ਬਾਅਦ ਆ ਦਾਰੂ ਨਹੀਂ ਪੀਊਗਾ ਡੈਡੀ। ਤੁਹਾਨੂੰ ਬੁੱਕਾਂ ਲਿਆ ਕੇ ਦੇਵਾਂਗੇ, ਸੋਹਣੇ ਕੱਪੜੇ ਲਿਆ ਕੇ ਦੇਵਾਂਗੇ, ਠੀਕ ਹੈ ਨਾ? ਇਹ ਮੱਕੜ ਜਾਲ ਹੀ ਇਹੋ ਜਿਹਾ ਜਿਹੜਾ ਨਸ਼ੇ ਵਾਲਾ ਹੁੰਦਾ ਹੈਗਾ, ਉਹਨਾਂ ਨੂੰ ਉਹੀ ਚੰਗਾ ਲੱਗਦਾ, ਜਿਹੜੀ ਉਹ ਸੁਸਾਇਟੀ ਹੈ ਨਾ, ਉਹਨਾਂ ਨੂੰ ਉਹੀ ਚੰਗੀ ਲੱਗਦੀ ਹੈ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਦੋਸਤੋ, ਇਹ ਸੀ ਸਾਡਾ ਅੱਜ ਦਾ ਮੇਨ ਮਕਸਦ। ਸਾਡਾ ਮੈਸੇਜ ਸੀਗਾ ਜੀ ਕਿ ਨਸ਼ੇ ਨੂੰ ਕਿਵੇਂ ਠੱਲ੍ਹ ਪਾਈ ਜਾਵੇ, ਜਾਂ ਨਸ਼ੇ ਨਾਲ ਜੋ ਘਰਾਂ ਦੀਆਂ ਬਰਬਾਦੀਆਂ ਹੋਈਆਂ ਨੇ, ਲੱਖਾਂ ਘਰ ਬਰਬਾਦ ਹੋਏ ਨੇ ਪੰਜਾਬ ਦੇ, ਇਹ ਸਾਡਾ ਸਮਾਜ ਨੂੰ ਅੱਜ ਦਾ ਮੈਸੇਜ ਸੀਗਾ। ਸੋ ਜੇਕਰ ਤੁਹਾਨੂੰ ਵੀਡੀਓ ਸਾਡੀ ਚੰਗੀ ਲੱਗਦੀ ਹੈ ਤਾਂ ਸੋਹਣੇ ਸੋਹਣੇ ਕਮੈਂਟ ਕਰਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ।
ਸ਼ੇਅਰ ਕਰਿਓ,
ਸੋ ਦੇਖਿਆ ਗਿਆ ਹੈਗਾ ਕਿ ਪੰਜਾਬ ਦੀਆਂ ਕਈ ਧੀਆਂ ਇਸ ਨਸ਼ੇ ਦੀ ਦਲਦਲ ਦੇ ਵਿੱਚ ਕਿਵੇਂ ਨਾ ਕਿਵੇਂ ਇਸ ਦਾ ਸ਼ਿਕਾਰ ਜ਼ਰੂਰ ਹੋਈਆਂ ਨੇ। ਜਿਵੇਂ ਕਿਸੇ ਨੇ ਨਸ਼ੇੜੀ ਨੂੰ ਵਿਆਹ ਦੇਣਾ ਹੈ ਜੀ।
ਹਾਂਜੀ।
ਕਿਸੇ ਨਸ਼ੇੜੀ ਨੂੰ ਵਿਆਹ ਦੇਣਾ ਤਾਂ ਘਰ ਦੀ ਬਰਬਾਦੀ ਹੈ, ਤਾਂ ਕਈ ਕਈ ਘਰ ਬਰਬਾਦ ਹੁੰਦੇ ਨੇ, ਇੱਕ ਨਹੀਂ ਦੋ ਦੋ ਤਿੰਨ ਤਿੰਨ ਘਰ ਖਰਾਬ ਹੋ ਜਾਂਦੇ ਨੇ ਜੀ। ਸੋ ਸਾਡਾ ਮੈਸੇਜ ਪੂਰੇ ਪੰਜਾਬ ਦੇ ਲਈ ਹੈ ਜੀ ਕਿ ਨਸ਼ਿਆਂ ਦੇ ਵਿੱਚ ਘਰਾਂ ਦੇ ਘਰ ਬਰਬਾਦ ਹੋ ਗਏ ਨੇ, ਛੋਟੇ ਛੋਟੇ ਬੱਚਿਆਂ ਦੀਆਂ ਜਿਹੜੀਆਂ ਜ਼ਿੰਦਗੀਆਂ ਨੇ ਉਹ ਦਾਅ ਦੇ ਉੱਤੇ ਲੱਗ ਜਾਂਦੀਆਂ ਨੇ। ਜਿਹੜੇ ਵੀ ਮੇਰੇ ਭਰਾ ਨਸ਼ਾ ਕਰਦੇ ਨੇ, ਉਹਨਾਂ ਨੂੰ ਇੱਕ ਮੈਸੇਜ ਹੀ ਹੈ ਜੀ, ਹੈ ਨਾ, ਵੀ ਇਹਨਾਂ ਰਾਹਾਂ ਤੋਂ ਵਾਪਸ ਆਓ, ਕਿਉਂਕਿ ਇਹ ਰਾਹ ਸਿਰਫ ਸ਼ਮਸ਼ਾਨ ਭੂਮੀ ਵੱਲ ਹੀ ਜਾਂਦੇ ਨੇ, ਜਿੱਥੋਂ ਅੱਜ ਤੱਕ ਕੋਈ ਵਾਪਸ ਨਹੀਂ ਆਇਆ ਹੈਗਾ। ਲੱਖਾਂ ਘਰਾਂ ਦੇ ਚਿਰਾਗ ਬੁਝ ਗਏ ਨੇ ਦੋਸਤੋ। ਕਮਾਈ ਤੁਹਾਡੀ ਘੱਟ ਹੈ, ਉਹ ਮਾਇਨੇ ਨਹੀਂ ਰੱਖਦੀ ਦੋਸਤੋ। ਘੱਟ ਕਮਾ ਲਓ, ਘੱਟ ਖਾ ਲਓ, ਪਰ ਨਸ਼ੇ ਦੀ ਦਲਦਲ ਤੋਂ ਬਾਹਰ ਨਿਕਲਣਾ ਸਿੱਖੋ। ਉਹ ਸੁਸਾਇਟੀਆਂ ਨੂੰ, ਉਹ ਮਾੜੀ ਸੰਗਤ ਨੂੰ ਛੱਡ ਦਿਓ ਦੋਸਤੋ, ਜੋ ਤੁਹਾਨੂੰ ਨਸ਼ਾ ਕਿਵੇਂ ਨਾ ਕਿਵੇਂ ਆਪਣੇ ਉਲਝੇਵੇਂ ਦੇ ਵਿੱਚ ਲੈਂਦੀ ਹੈ। ਉਹਨਾਂ ਸੁਸਾਇਟੀਆਂ ਨੂੰ ਛੱਡਣ ਦੀ ਕੋਸ਼ਿਸ਼ ਕਰੋ। ਬਾਕੀ ਚੰਗੇ ਬੰਦਿਆਂ ਦੀ ਸੰਗ ਕਰੋ, ਜਿਹਨਾਂ ਨੂੰ ਕੋਈ ਜ਼ਿਆਦਾ ਨਸ਼ੇ ਦਾ, ਬੱਚੇ ਆਪਣੇ ਰੋਗਗ੍ਰਸਤ ਨੇ ਜ਼ਿਆਦਾ, ਉਹ ਬਾਈ ਮੈਡੀਸਨ ਵਗੈਰਾ ਹੈ ਨਾ, ਨਸ਼ਾ ਛੱਡਣ ਵਾਲੀਆਂ ਚੰਗੀਆਂ ਮੈਡੀਸਨ ਲਓ ਤੇ ਇਹਦੇ ਵਿੱਚ ਬਰਬਾਦੀ ਆ ਦੋਸਤੋ। ਸੋ ਇਹੀ ਸਾਡਾ ਅੱਜ ਦਾ ਮੈਸੇਜ ਸੀਗਾ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਓ ਜੀ।
ਕਮੈਂਟ ਕਰਿਓ।